ਚੋਰੀ ਚੋਰੀ ਦੁਨੀਆ ਤੋਂ ਛੱਡ ਮਿਲਣਾ ਵੇ ਮੈਨੂੰ ਸੋਹਣਿਆ ਬਣਾ ਲੈ ਸ਼ਰੇਆਮ ਆਪਣੀ। ਚੋਰੀ ਚੋਰੀ ਦੁਨੀਆ ਤੋਂ ਛੱਡ ਮਿਲਣਾ ਵੇ ਮੈਨੂੰ ਸੋਹਣਿਆ ਬਣਾ ਲੈ ਸ਼ਰੇਆਮ ਆਪਣੀ।
ਮਸ਼ਹੂਰ ਗਾਇਕ ਦਿਲਪ੍ਰੀਤ ਢਿੱਲੋਂ ਦਾ ਨਵਾਂ ਗੀਤ ਸ਼ਰੇਆਮ ਆਪਣੀ ਰਿਲੀਜ਼ ਹੋ ਗਿਆ, ਜਿਸ ਦੀ ਵੀਡੀਓ ਵਿੱਚ ਦਿਲਪ੍ਰੀਤ ਇੱਕ ਸਟਾਰ ਗਾਇਕ ਬਣੇ ਦਿਖ ਰਹੇ ਨੇ। ਦਿਲਪ੍ਰੀਤ ਗੁੰਡੇ ਨੰਬਰ ਇੱਕ ਅਤੇ ਗੁਲਾਬ ਵਰਗੇ ਗੀਤਾਂ ਨਾਲ ਆਪਣੀ ਵੱਖਰੀ ਪਛਾਣ ਬਣਾ ਚੁੱਕੇ ਨੇ।
ਇਹਦੇ ਸ਼ੌਕ ਨਾਲ ਗੇੜਾ ਨੀ ਰੇਸ਼ਮ ਦੇ ਲਹਿੰਗੇ ਵਾਲੀਏ, ਇਹਦੇ ਸ਼ੌਕ ਨਾਲ ਗੇੜਾ ਨੀ ਰੇਸ਼ਮ ਦੇ ਲਹਿੰਗੇ ਵਾਲੀਏ।
ਆਗਾਮੀ ਫਿਲਮ ਲਕੀਰਾਂ ਦਾ ਨਵਾਂ ਗੀਤ ਵਿਆਹ ਬੋਲੀਆਂ ਰਿਲੀਜ਼ ਹੋਇਆ, ਜਿਸ ਵਿੱਚ ਨਛੱਤਰ ਗਿੱਲ, ਫਿਰੋਜ਼ ਖਾਨ ਅਤੇ ਜਸਪਿੰਦਰ ਨਰੂਲਾ ਨੇ ਬੋਲੀਆਂ ਪਾਈਆਂ ਨੇ। ਫਿਲਮ 'ਚ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਲੀਡ ਰੋਲ ਨਿਭਾ ਰਹੇ ਨੇ। ਲਕੀਰਾਂ ਇੱਕੀ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ।
ਨਾ ਮੁੱਲ ਜਿਗਰੇ ਨੇ ਮਿਲਦੇ ਬਾਜ਼ਾਰ ਤੋਂ, ਬੰਦਾ ਕਰੀਦਾ ਨਹੀਂ ਜੱਜ ਕਦੇ ਕਾਰ ਤੋਂ। ਉਹ ਜਿਹੜਾ ਲੋੜੋਂ ਵੱਧ ਮਿੱਠਾ ਰੱਖੇ ਗੱਡ ਕੇ, ਬਚ ਕੇ ਰਹੀਦਾ ਐਸੇ ਯਾਰ ਤੋਂ। ਹੋ ਟੰਗੇ ਅਸਲੇ ਨਬੇੜ ਦਿੰਦੇ ਮਸਲੇ, ਫੈਸਲੇ ਦੇ ਘਰ ਬੜੇ ਦੂਰ ਨੇ। ਚਾਪਲੂਸੀ ਕਰੂ ਵਰਕੇ ਪਾੜਦੀ, ਕੱਬੇ ਬੜੇ ਜੱਟ ਦੇ ਅਸੂਲ।
ਗੀਤਕਾਰ ਤੋਂ ਗਾਇਕ ਬਣੇ ਤਰਸੇਮ ਜੱਸੜ ਦੇ ਗੀਤ ਅਸੂਲ ਦੀ ਵੀਡੀਓ ਰਿਲੀਜ਼ ਹੋ ਗਈ ਹੈ। ਇਸ ਤੋਂ ਪਹਿਲਾਂ ਗੀਤ ਦੀ ਆਡੀਓ ਨੂੰ ਵੀ ਕਾਫੀ ਪਸੰਦ ਕੀਤਾ ਗਿਆ ਸੀ। ਗੀਤ ਦੀ ਵੀਡੀਓ 'ਚ ਵਿਦੇਸ਼ਾਂ ਅੰਦਰ ਸਿੱਖਾਂ ਤੇ ਹੁੰਦੇ ਨਸਲੀ ਹਮਲਿਆਂ ਦਾ ਮੁੱਦਾ ਚੁੱਕਿਆ ਗਿਆ ਹੈ। ਮਹਾਨਾਇਕ ਅਮਿਤਾਭ ਬੱਚਨ ਨੇ ਸਰਕਾਰ ਫਿਲਮ ਦੇ ਤੀਜੇ ਸੀਕੁਅਲ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਬਿਗ ਬੀ ਨੇ ਟਵਿੱਟਰ ਤੇ ਲਿਖਿਆ, ਸਰਕਾਰ ਤਿੰਨ ਦਾ ਪਹਿਲਾ ਦਿਨ, ਪੂਰੀ ਤਰ੍ਹਾਂ ਨਵਾਂ ਵਾਤਾਵਰਣ, ਨਵਾਂ ਸੈੱਟ, ਇੱਥੋਂ ਤੱਕ ਕਿ ਕਹਾਣੀ ਦਾ ਡਿਜ਼ਾਈਨ, ਕਿਰਦਾਰ ਅਤੀਤ ਨਾਲ ਜੁੜੇ ਨੇ। ਸੁਪਰਸਟਾਰ ਸ਼ਾਹਰੁਖ ਖਾਨ ਅਤੇ ਆਲੀਆ ਭੱਟ ਦੀ ਫਿਲਮ ਡੀਅਰ ਜ਼ਿੰਦਗੀ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ, ਜਿਸ 'ਚ ਸ਼ਾਹਰੁਖ ਸਮੁੰਦਰ ਨਾਲ ਕਬੱਡੀ ਖੇਡਦੇ ਦਿਖ ਰਹੇ ਨੇ। ਫਿਲਮ ਨੂੰ ਗੌਰੀ ਸ਼ਿੰਦੇ ਨੇ ਡਾਇਰੈਕਟ ਕੀਤਾ ਹੈ, ਜੋ ਪੱਚੀ ਨਵੰਬਰ ਨੂੰ ਰਿਲੀਜ਼ ਹੋਵੇਗੀ। ਅਦਾਕਾਰਾ ਇਲਿਆਨਾ ਡੀ ਕਰੂਜ਼ ਅਤੇ ਪਾਕਿਸਤਾਨੀ ਗਾਇਕ ਆਤਿਫ ਅਸਲਮ ਤੁਰਕੀ ਵਿੱਚ ਸ਼ੂਟ ਕਰ ਰਹੇ ਨੇ। ਇਹ ਸ਼ੂਟਿੰਗ ਇੱਕ ਰੋਮਾਂਟਿਕ Song ਦੀ ਲੱਗ ਰਹੀ ਹੈ, ਜਿਸ ਨੂੰ ਬੇਹੱਦ ਖੂਬਸੂਰਤ ਲੋਕੇਸ਼ਨਸ ਤੇ ਫਿਲਮਾਇਆ ਗਿਆ ਹੈ। ਗੀਤ ਦਾ ਨਿਰਦੇਸ਼ਨ ਕੋਰੀਓਗ੍ਰਾਫਰ ਅਹਿਮਦ ਖਾਨ ਕਰ ਰਹੇ ਨੇ। ਅਭਿਨੇਤਰੀ ਬਿਪਾਸ਼ਾ ਬਾਸੂ ਨੇ ਵਿਆਹ ਮਗਰੋਂ ਕੱਲ੍ਹ ਆਪਣਾ ਪਹਿਲਾ ਕਰਵਾ ਚੌਥ ਸੈਲੀਬ੍ਰੇਟ ਕੀਤਾ, ਜਿਸ ਦੀਆਂ ਤਸਵੀਰਾਂ ਬਿਪਾਸ਼ਾ ਨੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ। ਬਿਪਾਸ਼ਾ ਨੇ ਪਿੰਕ ਕਲਰ ਦਾ ਸੂਟ ਸਲਵਾਰ ਪਾਇਆ ਸੀ ਅਤੇ ਕੰਪਲੀਟ ਸੁਹਾਗਣ ਦੀ ਲੁੱਕ ਵਿੱਚ ਨਜ਼ਰ ਆ ਰਹੀ ਸੀ। ਫਿਲਮ ਐ ਦਿਲ ਹੈ ਮੁਸ਼ਕਿਲ ਦੀ distributor company Fox Star Studio ਦੇ ਸੀ ਈ ਓ ਦਾ ਕਹਿਣਾ ਹੈ ਕਿ ਕਰਨ ਜੌਹਰ ਇੱਕ ਦੇਸ਼ ਭਗਤ ਭਾਰਤੀ ਨੇ, ਜਿਨ੍ਹਾਂ ਦੇ ਰਾਸ਼ਟਰਵਾਦ ਤੇ ਸਵਾਲ ਨਹੀਂ ਚੁੱਕਿਆ ਜਾ ਸਕਦਾ। ਫੌਕਸ ਸਟਾਰ ਸਟੂਡੀਓ ਪੂਰੇ ਦਿਲ ਨਾਲ ਇਸ ਮੁਸ਼ਕਲ ਘੜੀ ਵਿੱਚ ਕਰਨ ਦੇ ਨਾਲ ਖੜਾ ਹੈ। ਫਿਲਮ ਨਿਰਦੇਸ਼ਕ ਸ਼ਿਆਮ ਬੇਨੇਗਲ ਨੇ ਕਿਹਾ ਹੈ ਕਿ ਬੜੇ ਦੁੱਖ ਦੀ ਗੱਲ ਹੈ ਕਿ ਐ ਦਿਲ ਹੈ ਮੁਸ਼ਕਿਲ ਦੇ ਨਿਰਮਾਤਾ ਨੂੰ ਆਪਣੀ ਦੇਸ਼ ਭਗਤੀ ਸਾਬਿਤ ਕਰਨੀ ਪੈ ਰਹੀ ਹੈ। ਦਰਅਸਲ ਕਰਨ ਨੇ ਇੱਕ ਵੀਡੀਓ ਰਾਹੀਂ ਕਿਹਾ ਸੀ ਕਿ ਦੇਸ਼ ਵਿਰੋਧੀ ਕਹਿਣ ਤੇ ਉਹਨਾਂ ਨੂੰ ਦੁੱਖ ਪਹੁੰਚਿਆ, ਕਿਉਂਕਿ ਉਹਨਾਂ ਲਈ ਦੇਸ਼ ਸਭ ਤੋਂ ਪਹਿਲਾਂ ਆਉਂਦਾ ਹੈ। ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਹੁਣ ਕੋਕਾ ਕੋਲਾ ਦੇ ਅਧੀਨ ਆਉਂਦੇ ਥੰਬਸ ਅਪ ਬ੍ਰਾਂਡ ਦੇ ਵਿਗਿਆਪਨ ਨਹੀਂ ਕਰਨਗੇ। ਉਹਨਾਂ ਦੀ ਥਾਂ ਹੁਣ ਕੰਪਨੀ ਰਣਵੀਰ ਸਿੰਘ ਨਾਲ ਗੱਲਬਾਤ ਕਰ ਰਹੀ ਹੈ। ਸਲਮਾਨ ਚਾਰ ਸਾਲ ਤੋਂ ਕੰਪਨੀ ਦੇ ਇਸ ਬ੍ਰਾਂਡ ਦਾ ਪ੍ਰਚਾਰ ਕਰ ਰਹੇ ਸਨ।
ਆਗਾਮੀ ਪੰਜਾਬੀ ਫਿਲਮ ਲਕੀਰਾਂ ਦੀ ਸਟਾਰ ਕਾਸਟ ਕੱਲ੍ਹ ਪ੍ਰਮੋਸ਼ਨ ਲਈ ਚੰਡੀਗੜ੍ਹ ਪਹੁੰਚੀ, ਜਿੱਥੇ ਫਿਲਮ ਦੇ ਹੀਰੋ ਦੇ ਨਾਲ-ਨਾਲ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਡਾਕਟਰ ਜ਼ਿਊਸ ਅਤੇ ਗਾਇਕ ਜ਼ੋਰਾ ਰੰਧਾਵਾ ਵੀ ਮੌਜੂਦ ਸਨ। ਫਿਲਮ ਦੇ ਹੀਰੋ ਹਰਮਨ ਵਿਰਕ ਨੇ ਦੱਸਿਆ ਕਿ ਉਹ ਸ਼ੁਰੂ ਤੋਂ ਹੀ ਫਿਲਮੀ ਦੁਨੀਆ 'ਚ ਆਉਣਾ ਚਾਹੁੰਦੇ ਸੀ, ਜਿਸ ਦੀ ਸ਼ੁਰੂਆਤ ਉਹਨਾਂ ਆਪਣੇ ਪਿਤਾ ਦੀ ਫਿਲਮ ਰਾਹੀਂ ਕੀਤੀ ਹੈ।